ਪਰ ਜਿੱਦਣ ਸਚਦੇਵਾ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਦੋਂ ਤੋਂ ਹੀ ਕਿਹਾ ਸੀ ਕਿ ਅੱਜ ਮੈਂ ਕੋਈ ਪਾਰਟੀ ਨਹੀਂ ਜੁਆਇਨ ਕਰ ਰਿਹਾ, ਆਪਣੀ ਭੈਣ ਨੂੰ ਜੁਆਇਨ ਕਰ ਰਿਹਾ, ਔਰ ਉਹ ਵਾਅਦਾ ਪੂਰਾ ਨਿਭਾ ਰਿਹਾ ਔਰ ਪੂਰੀ ਮਿਹਨਤ ਕਰ ਰਿਹਾ।
ਪੁਰਾਣੇ ਸਾਥੀ ਤਾਂ ਸਾਥ ਛੱਡਦੇ ਆ ਕਿ ਉਹਨਾਂ ਦੀ ਗੰਦੀਆਂ ਹਰਕਤਾਂ, ਕਿ ਉਹਨਾਂ ਦੀ ਨੇਚਰ ਹੈ ਵੀ ਯੂਜ਼ ਕਰੋ, ਥਰੋ ਕਰੋ, ਇਸ ਕਰਕੇ ਲੋਕ ਉਹਨਾਂ ਦਾ ਸਾਥ ਛੱਡਦੇ ਜਾ ਰਹੇ।
ਮੈਂ ਇੱਥੇ ਮੈਡਮ ਜੀ ਦਾ ਆਣ ਕੇ ਬਹੁਤ ਧੰਨਵਾਦ ਕਰਦਾ ਹਾਂ, ਮਿੱਤਲ ਸਾਹਿਬ ਦਾ ਵੀ। ਇੱਥੇ ਚਰਨ ਪਏ ਨੇ, ਸਾਡੀ ਬਹਿਣ ਵਰਗੀ ਨੇ, ਔਰ ਜੋ ਵੀ ਸਾਡੀ ਡਿਊਟੀ ਲਾਣਗੇ, ਇੱਕ ਇੱਕ ਵੋਟ ਇਹਨਾਂ ਦੀ ਝੋਲੀ 'ਚ ਪਾਵਾਂਗੇ ਜੀ। ਮੈਨੂੰ ਬਹੁਤ ਖੁਸ਼ੀ ਹੋਈ ਹੈ ਸਾਡੀ ਬਹਿਣ ਇੱਥੇ ਆਈ ਹੈ।
ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਜ਼ੋਰਦਾਰ ਝਟਕਾ ਦੇਣ ਤੋਂ ਬਾਅਦ ਇੱਕ ਹੋਰ ਜ਼ਬਰਦਸਤ ਵੱਡਾ ਝਟਕਾ ਭਾਜਪਾ ਦੇ ਰਾਜਪੁਰਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੂੰ ਉਸ ਸਮੇਂ ਦਿੱਤਾ ਗਿਆ, ਜਦੋਂ ਜਗਦੀਸ਼ ਜੱਗਾ ਦੇ ਗੁਰੂ ਕਹਿਲਾਉਣ ਵਾਲੇ ਸਵਰਗੀय ਸ਼੍ਰੀ ਬਨਵਾੜੀ ਲਾਲ ਜੀ ਦੇ ਸਪੁੱਤਰ ਮਨੋਹਰ ਲਾਲ ਸਚਦੇਵਾ ਅੱਜ ਜੱਗੇ ਨੂੰ ਅਲਵਿਦਾ ਕਹਿ ਕੇ ਆਪਣੇ ਪਰਿਵਾਰ ਅਤੇ ਆਪਣੇ ਸਮਰਥਕਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਸੋ ਆਓ ਸੁਣਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਅਤੇ ਮਨੋਹਰ ਸਚਦੇਵਾ ਦਾ।
ਕੀ ਕਹਿਣਾ ਚਾਹੋਗੇ, ਸਚਦੇਵਾ ਸਾਹਿਬ ਦੇ ਘਰ ਤੇ ਇੰਨਾ ਇਕੱਠ ਦੇਖਣ ਨੂੰ ਮਿਲ ਰਿਹਾ ਤੇ ਇਹ ਪਰਿਵਾਰ ਜਿਹੜਾ ਹੈ ਕਾਫੀ ਲੰਬੇ ਸਮੇਂ ਤੋਂ ਜਗਦੀਸ਼ ਕੁਮਾਰ ਜੱਗਾ ਦੇ ਨਾਲ ਜੁੜਿਆ ਹੋਇਆ ਸੀਗਾ?
ਦੇਖੋ, ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਚਦੇਵਾ ਜੀ ਦੇ ਘਰ ਆ ਕੇ ਸਾਰੇ ਪਰਿਵਾਰ ਨੂੰ ਮਿਲ ਕੇ ਮੈਨੂੰ ਇਹ ਫੀਲ ਹੋ ਰਿਹਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਹੀ ਬੈਠੀ ਹਾਂ, ਤਾਂ ਬਹੁਤ ਅੱਛਾ ਲੱਗ ਰਿਹਾ ਹੈ। ਜਿਵੇਂ ਜਿਵੇਂ ਇਲੈਕਸ਼ਨ ਟਾਈਮ ਆ ਰਿਹਾ, ਅੱਗੇ ਅੱਗੇ ਸਰਗਰਮੀਆਂ ਵੱਧ ਰਹੀਆਂ, ਪਰ ਜਿੱਦਣ ਸਚਦੇਵਾ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਦੋਂ ਤੋਂ ਹੀ ਕਿਹਾ ਸੀ ਕਿ ਅੱਜ ਮੈਂ ਕੋਈ ਪਾਰਟੀ ਨਹੀਂ ਜੁਆਇਨ ਕਰ ਰਿਹਾ, ਆਪਣੀ ਭੈਣ ਨੂੰ ਜੁਆਇਨ ਕਰ ਰਿਹਾ, ਔਰ ਉਹ ਵਾਅਦਾ ਪੂਰਾ ਨਿਭਾ ਰਿਹਾ ਔਰ ਪੂਰੀ ਮਿਹਨਤ ਕਰ ਰਹੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਕੋਈ ਪਾਰਟੀ ਕੁਝ ਮਾਨ ਸਨਮਾਨ ਵੀ?
ਬਿਲਕੁਲ ਜੀ, ਬਿਲਕੁਲ, ਜੋ ਡਿਜ਼ਰਵ ਕਰਦਾ ਉਹਨਾਂ ਨੂੰ ਜ਼ਰੂਰ ਮਿਲੇਗੀ, ਔਰ ਆਮ ਆਦਮੀ ਪਾਰਟੀ ਮਾਨ ਸਨਮਾਨ ਪੂਰਾ ਦਿੰਦੀ ਹੈ ਔਰ ਪੂਰਾ ਦੇਗੀ। ਜੋ ਮਿਹਨਤ ਕਰਦੇ ਉਹਨਾਂ ਨੂੰ ਜ਼ਰੂਰ ਮਿਲੇਗੀ।
ਮੈਡਮ, ਜਿੱਦਾਂ ਇਹਨਾਂ ਨੇ ਦੱਸਿਆ, ਜਦ ਇਹਨਾਂ ਨੇ ਘਰ ਬਣਾਇਆ ਸੀਗਾ, ਇੱਥੇ ਸਾਰੇ ਪਾਸੇ ਖੱਡੇ ਸੀਗੇ, ਪਰ ਜਦ ਦੀ ਤੁਹਾਡੀ ਸਰਕਾਰ ਆਈ ਹੈ ਤੇ ਇੱਥੇ ਸਾਰੇ ਕੰਮ ਮੁਕੰਮਲ ਹੋ ਗਏ ਹੈ। ਇਹ ਚੀਜ਼ ਦੇਖ ਕੇ ਇੱਥੇ ਆਏ ਹੈ। ਤੇ ਅੱਗੇ ਜਿਹੜੇ ਕੰਮ ਪੈਂਡਿੰਗ ਰਹਿ ਗਏ ਆ, ਉਹ ਕਦ ਤੋਂ ਸ਼ੁਰੂ ਹੋਣਗੇ, ਕਿਉਂਕਿ ਇਲੈਕਸ਼ਨ ਕਰਕੇ ਕੰਮ ਬੰਦ ਹੈ?
ਦੇਖੋ, ਬਹੁਤ ਜਲਦੀ ਹੋ ਜਾਣਗੇ। ਆਲਮੋਸਟ 7 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਸੀਗੇ ਇੱਥੇ, ਚਾਹੇ ਪਾਣੀ ਦਾ ਸੀ, ਚਾਹੇ ਸੜਕਾਂ ਦਾ, ਚਾਹੇ ਸੀਵਰੇਜ ਦਾ, ਇੱਥੇ ਪਾਸ ਕਰਵਾਏ ਸੀਗੇ। ਸਾਰੇ ਤਕਰੀਬਨ ਹੋਰ ਕੰਪਲੀਟ ਹੋ ਚੁੱਕੀ ਹੈ। ਮੈਂ ਕਹਿੰਦੀ ਹਾਂ ਵੀ 95% ਪੂਰਾ ਹੋ ਚੁੱਕਿਆ, ਜੋ ਥੋੜਾ ਬਹੁਤਾ ਰਹਿ ਗਿਆ ਉਹ ਕੋਡ ਖਤਮ ਹੋਣ ਤੋਂ ਬਾਅਦ ਜਲਦੀ ਹੀ ਉਹ ਪੂਰਾ ਹੋ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਵੀ ਅਸੀਂ ਸਚਦੇਵਾ ਜੀ ਦੇ ਘਰ ਆਏ ਹਾਂ। ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹਨਾਂ ਦਾ ਜੁਆਇਨ ਕਰਨ ਦਾ ਇੱਕ ਬਹੁਤ ਵੱਡਾ ਗੱਲ ਸੀ ਵੀ ਇਹ ਕਹਿੰਦੇ ਅਸੀਂ ਜਦੋਂ ਵੀ ਕੋਠੀ ਜਾਂਦੇ ਆ, ਸਾਨੂੰ ਮੈਡਮ ਨਾਲ ਦੀ ਨਾਲ ਮਿਲਦੇ ਆ, ਮਿੱਤਲ ਜੀ ਨਾਲ ਦੀ ਨਾਲ ਮਿਲਦੇ ਆ। ਸਾਨੂੰ ਉਹ ਝਿਜਕ ਨਹੀਂ ਜੋ ਪਹਿਲਾਂ ਕਿਸੇ ਜਿਹੜੇ ਪੁਰਾਣੇ ਐਮਐਲਏ ਦੇ ਘਰੇ ਜਾਣ ਦੀ ਲੋਕਾਂ ਨੂੰ ਝਿਜਕ ਸੀ ਜਾਂ ਲੋਕ ਕਹਿੰਦੇ ਸੀ ਵੀ ਇਹਨਾਂ ਨੇ ਮਿਲਣਾ ਨਹੀਂ। ਇਹ ਖੁਦ ਇਹਨਾਂ ਨੇ ਬਾਜ਼ਾਰ 'ਚ ਕਿਹਾ ਸੀ ਵੀ ਅਸੀਂ ਤਾਂ ਜਾਂਦੇ ਹਾਂ, ਸਿੱਧੇ ਦਰਵਾਜ਼ੇ ਖੁੱਲੇ ਆ, ਜਾ ਕੇ ਹੱਥ ਫੜ ਕੇ ਕਹਿੰਦੇ ਆ ਕੰਮ ਕਰਾਓ ਜੀ।
ਇਹਨਾਂ ਨੇ ਉਹ ਚੀਜ਼ ਦੇਖੀ ਹੈ ਤੇ ਉਸ ਕਾਰਨ ਇਹ ਪਾਰਟੀ 'ਚ ਲੱਗੇ ਔਰ ਪਾਰਟੀ ਦੇ ਜਿਹੜੇ ਕੰਮ ਹੋ ਰਹੇ ਨੇ, ਬੋਲ ਬਲਈਆ ਪਾਰਟੀ ਨੇ ਆਂਦੇ ਇੱਥੇ ਡਰ ਚੱਕਤਾ, ਜਿਹੜਾ ਕਿ ਪਹਿਲਾਂ ਲੋਕਾਂ ਦੇ ਸਿਰ ਤੇ ਡਰ ਸੀ ਪਰਚਿਆਂ ਦਾ, ਵਪਾਰੀਆਂ ਨੂੰ ਡਰ ਸੀ ਅਫਸਰਾਂ ਦਾ। ਮੈਡਮ ਨੀਨਾ ਮਿੱਤਲ ਨੇ ਸਰਕਾਰ ਬਣਨ ਸਾਰ ਇਹ ਡਰ ਲੋਕਾਂ ਦਾ ਚੱਕਤਾ। ਉਹ ਸਾਰੀਆਂ ਖੁਸ਼ੀਆਂ ਨੂੰ ਦੇਖਦੇ ਇਹ ਲੋਕ ਅੱਗੇ ਆਏ ਨੇ।
ਇੱਕ ਦਿਨ 'ਚ ਦੋ ਧਮਾਕੇ ਕੀਤੇ, ਅੱਗੇ ਹੋਰ ਕਿੰਨੇ ਧਮਾਕੇ ਕਰਨ ਜਾ ਰਹੇ ਹੋ?
ਦੇਖੋ, ਲੋਕ ਖੁਸ਼ ਹੋ ਰਹੇ ਨੇ ਔਰ ਇਲੈਕਸ਼ਨ ਦਾ ਮਾਹੌਲ ਵੱਧਦਾ ਜਾ ਰਿਹਾ। ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ, ਚੰਗੇ ਲੋਕ ਇਕੱਠੇ ਹੋ ਕੇ ਆਉਣ, ਭਗਵੰਤ ਮਾਨ ਜੀ ਦਾ ਜੋ ਨਾਰਾ 13-0 ਦਾ, ਉਹਨੂੰ ਪੂਰਾ ਕਰੀਏ ਤਾਂ ਕਿ ਅਸੀਂ ਪਾਰਲੀਮੈਂਟ 'ਚ ਰੋਲਾ ਪਾ ਕੇ ਆਪਦੇ ਹੱਕ ਲਿਆ ਸਕੀਏ ਪੰਜਾਬ ਸਰਕਾਰ ਨੂੰ, ਜੋ ਵੀ ਸਾਡੇ ਲੋਕਾਂ ਦੇ ਹੱਕ ਹੈ ਉਹ ਮਿਲਣ।
ਮਿੱਤਲ ਸਾਹਿਬ, ਇਹ ਪਰਿਵਾਰ ਜਿਹੜਾ ਹੈ ਬੜੇ ਕਾਫੀ ਸਮੇਂ ਤੋਂ ਜਗਦੀਸ਼ ਕੁਮਾਰ ਜੱਗਾ ਦੇ ਨਾਲ ਜੁੜਿਆ ਹੋਇਆ ਸੀਗਾ। ਅੱਜ ਇਹ ਤੁਹਾਨੂੰ ਦੇਖ ਕੇ, ਤੁਹਾਡੇ ਕੰਮਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਰਲਿਆ, ਕੀ ਕਹਿਣਾ ਚਾਹੋਗੇ?
ਦੇਖੋ, ਹਰ ਇਨਸਾਨ ਕਿਸੇ ਨਾ ਕਿਸੇ ਨਾਲ ਜੁੜਿਆ ਹੁੰਦਾ ਹੈ ਔਰ ਟਾਈਮ ਟੂ ਟਾਈਮ ਚੇਂਜਸ ਆਉਂਦੀਆਂ ਰਹਿੰਦੀਆਂ। ਕੋਈ ਵੀ ਇਨਸਾਨ ਨੂੰ ਜਦੋਂ ਕੋਈ ਉਹਨਾਂ ਨੂੰ ਉਹਨਾਂ ਤੋਂ ਚੰਗਾ ਲੱਗੇ ਜਾਂ ਜਿਹਦੇ ਨਾਲ ਜੁੜਿਆ ਉਹਦੀਆਂ ਗੰਦੀਆਂ ਕਾਰਸਤਾਨੀਆਂ ਲੋਕਾਂ ਨੂੰ ਪਤਾ ਲੱਗ ਜਾਣ ਤਾਂ ਲੋਕ ਸਾਥ ਛੱਡ ਜਾਂਦੇ ਨੇ। ਹਰ ਬੰਦਾ ਦੇਖਦਾ ਵੀ ਮੈਂ ਕਿਹਦੇ ਨਾਲ ਜੁੜਾਂ, ਉਹ ਜਿਹਦੇ ਨਾਲ ਜੁੜਿਆ ਅੱਧੂ ਚੰਗਾ ਮਿਲਦਾ ਹੈ, ਤਾਂ ਹਰ ਆਦਮੀ ਸੋਚਦਾ ਮੈਂ ਥੋੜ੍ਹਾ ਜਿਹਾ ਹੋਰ ਚੰਗੀ ਤਰ੍ਹਾਂ ਜਾਵਾਂ। ਪੁਰਾਣੇ ਸਾਥੀ ਤਾਂ ਸਾਥ ਛੱਡਦੇ ਆ ਕਿ ਉਹਨਾਂ ਦੀ ਗੰਦੀਆਂ ਹਰਕਤਾਂ, ਕਿ ਉਹਨਾਂ ਦੀ ਨੇਚਰ ਹੈ ਵੀ ਯੂਜ਼ ਕਰੋ, ਥਰੋ ਕਰੋ, ਇਸ ਕਰਕੇ ਲੋਕ ਉਹਨਾਂ ਦਾ ਸਾਥ ਛੱਡਦੇ ਜਾਂਦੇ।
ਮੈਂ ਇੱਥੇ ਮੈਡਮ ਜੀ ਦਾ ਆਣ ਕੇ ਬਹੁਤ ਧੰਨਵਾਦ ਕਰਦਾ ਹਾਂ, ਮਿੱਤਲ ਸਾਹਿਬ ਦਾ ਵੀ, ਇੱਥੇ ਚਰਨ ਪਏ ਨੇ, ਸਾਡੀ ਬਹਿਣ ਵਰਗੀ ਨੇ, ਔਰ ਜੋ ਵੀ ਸਾਡੀ ਡਿਊਟੀ ਲਾਣਗੇ, ਇੱਕ ਇੱਕ ਵੋਟ ਇਹਨਾਂ ਦੀ ਝੋਲੀ 'ਚ ਪਾਵਾਂਗੇ ਜੀ। ਮੈਨੂੰ ਬਹੁਤ ਖੁਸ਼ੀ ਹੋਈ ਹੈ ਸਾਡੀ ਬਹਿਣ ਇੱਥੇ ਆਈ ਹੈ।
ਤੇ ਤੁਸੀਂ ਕਾਫੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਰਹੇਗਾ?
ਹਾਂਜੀ, ਬਹੁਤ ਅੱਛਾ ਰਹੇਗਾ ਜੀ, ਅੱਛੇ ਬੰਦੇ ਨਾਲ ਅੱਛਾ ਹੀ ਰਹੇਗਾ ਜੀ। ਹਾਂਜੀ।
ਕਿਹੜੀਆਂ ਚੀਜ਼ਾਂ ਦੇਖ ਕੇ ਤੁਸੀਂ ਅੱਜ ਆਮ ਆਦਮੀ ਪਾਰਟੀ ਦੇ ਵਿੱਚ?
ਇਹਨਾਂ ਦੇ ਕੰਮਕਾਰ ਦੇਖ ਕੇ ਜੀ। ਅਸੀਂ ਜਦੋਂ ਇੱਥੇ 2 ਸਾਲ ਪਹਿਲੇ ਮਕਾਨ ਪਏ ਸੀ, ਖੱਡੇ ਸੀ, ਹੋਰ ਬੰਦਿਆਂ ਦੀ ਪਾਰਟੀ ਸੀ, ਆਮ ਪਾਰਟੀ ਨਹੀਂ ਸੀ। ਜਦੋਂ ਇਹਦੇ ਆਮ ਪਾਰਟੀ ਆਇਆ ਤੇ ਤਾਂ ਸਵਰਗ ਬਣਾਤਾ ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।